ਭੈਣ ਹੈਗੀ ਕਿਹੜੀ ਕਰਦੇ ਉਹ?
ਲਿਆ ਜਾ ਕੇ ਲੈ, ਉਹ ਤੇ ਗਿਆ।
ਉੱਲੇ ਮੁਰਲਾ ਪਈ ਆ।
ਲੈ।
ਮੇਰੇ ਉਹ ਪਈ ਆ ਗਈ ਉਹ।
ਕਿੱਧਰ?
ਖੜ ਜਾ, ਖੜ ਜਾ, ਖੜ ਜਾ, ਖੜ ਤੂੰ, ਖੜ ਤੂੰ। ਯਾ ਤੀ ਕਹੋ ਜਿਹੜਾ ਪਾਈਆ ਪਿਆ।
ਮੇਰੇ ਟੈਂਟ ਮੈਂ ਕਿਹੜਾ ਖੋਲਦੇ ਤੇ ਟੈਂਟ ਇਹ ਤਾਂ ਪਹਿਲੀ।
ਲਓ ਜੀ, ਇਹਨੂੰ ਚੱਕੋ, ਫੜ, ਇੱਧਰ ਰੱਖ, ਇੱਧਰ ਰੱਖ, ਉਹ ਇੱਧਰ ਇਹਨੂੰ ਫੜ ਲੈ, ਇੱਧਰ ਰੱਖ।
ਕਿਉਂ ਬਹੁਤ ਇੰਨਾ?
ਬਾਤਾ ਬਹੁਤਾ ਬਹੁਤਾ, ਚੱਕੋ ਇਹਨੂੰ। ਲਓ, ਫੜ ਕੇ ਲਓ। ਲਓ ਜੀ, ਧਰਤਾ ਹੁਣ ਇੱਥੇ। ਦੇਖੋ ਕਿਵੇਂ ਬਣਦਾ ਤਾਂ ਐ ਬਣੂ।
ਟਮਾਟਰ ਕੱਢ ਲਿਆ, ਟਮਾਟਰ।
ਟਮਾਟਰ ਲਿਆਓ। ਓਏ ਆ ਕੀ ਛੱਡਤਾ ਓਏ ਚ? ਓਏ ਆਹਾ।
ਅਦਰਕ, ਅਦਰਕ।
ਓਏ ਕਿਹਨੇ ਛੱਡਤਾ? ਉਹਦੂ ਪਰਾਂ ਕਰ, ਇਹਦਾ ਜਮੀ ਨਹੀਂ ਜਾਂਦਾ ਖਾਦਾ ਅੱਧਾ। ਜਲੂਸ ਕੱਢਣੇਗਾ ਸਾਰੇ ਚਿਕਨ ਦਾ ਪਰਾਂ। ਉਹ ਮਾਮਾ ਪਰਾਂ ਹੋ ਮੜਾ।
ਉਹ ਯਾਰ ਕਦੋਂ ਚੱਲਣ ਦੇ।
ਹੋਰ ਆਈ ਛੱਡਤਾ ਸਾਬਤ।
ਇਹਦਾ ਸਾਫ ਤੇ।
ਮੇਰਾ ਕੋਲ ਜੋ ਵਿੱਚ।
ਹਮ ਕੁਲਦਾ ਤਾਂ ਝਾੜਾ ਝਾੜਾ ਸਾਡੇ ਵੜ ਜੂ। ਚੱਲ ਉਹ ਹੁਣ ਇੱਧਰ ਵੀਡੀਓ ਬਣਾ, ਜੀਰਾ ਪਾਉਂਦੀ। ਇਹ ਆ ਜੀਰਾ, ਹੋਰ ਪਾ ਜੀਰਾ।
ਉਹ ਬਸ, ਉਹ ਇੰਨਾ।
ਇਹ ਜੀਰਾ ਜੀ।
ਉਹ
ਬਸ ਠੀਕ ਹੈ, ਬਣ ਰਿਹਾ। ਲੈ ਇੱਧਰ ਨਿੰਬੂ ਨੂੰ ਚੋੜਨਾ।
ਲੈ ਥੋੜਾ ਜਿਹਾ ਐਂ ਕਰਦਾ ਨਾ ਪਤਾ।
ਕਿਹੜਾ ਨਾਰਦਾਨਾ ਇਹ ਵਧੀਆ ਵੀ ਹੁੰਦਾ ਇਹ। ਲੈ ਚ ਪਾ, ਹੱਥ ਚ ਪਾ ਕੇ, ਹੱਥ ਚ ਪਾ।
ਉਹ ਨਾਰਦਾਣਾ ਦਾ ਬੇਕਾਰ
ਉਹ ਬੇਕਾਰ ਸਿਸਟਮ ਆ, ਪਰਾਂ ਰੱਖ ਕੇ ਕਾਹਦੇ ਵਾਸਤੇ ਹੁੰਦਾ ਇਹ?
ਓਏ ਤਰੀ ਗਾੜੀ।
ਉਹ ਠੀਕ ਗੜੀ ਗੜੀ ਉਹ ਪੂਰਾ ਝੂਰਾ।
ਬਸ।
ਨਿੰਬੂ ਆ ਤਾਂ ਨਿੰਬੂ।
ਪਾ ਦੇ, ਪਾ ਦੇ, ਪਾ ਦੇ ਨਾਰਦਾਨਾ।
ਚੱਲ ਬਸ।
ਬਾ ਬਹੁਤ ਇੰਨਾ ਕਾ।
ਬਹੁਤ ਆ ਬਾਹਰ। ਉਹ ਨਿੰਬੂ ਨੂੰ ਪਤਾ ਓਏ।
ਪਾ ਦੇ, ਪਾ ਦੇ, ਪਾ ਦੇ ਨਿੰਬੂ ਪਾ ਹੋਰ।
ਨਿੰਬੂ ਉਹਨਾਂ ਦਾ ਖੜਾ ਇੰਨਾ ਘੱਟ ਜੀ।
ਹਾਂ, ਦੋ ਤਿੰਨ ਨਿਚੋੜ ਹੋਰ। ਤੂੰ ਹੁੰਦਾ ਲਿਆ ਚਿਕਨ ਆਪਣਾ ਕਿੱਥੇ ਆ? ਉਹ ਗੱਡੀ 'ਚ ਲੈ ਗਿਆ ਚਿਕਨ, ਉਹ ਨਹੀਂ ਮੁੜਨਾ। ਓਏ ਉਹ ਖੜ ਜਾ, ਗੱਡੀ 'ਚ ਚਿਕਨ ਪਿਆ ਆਪਣਾ। ਇੱਧਰ ਲਿਆ ਵੀਡੀਓ ਪਾ ਕੇ।
ਓਏ ਤੋਰਿਆ ਮੈਂ, ਉਹ ਮੇਰੇ ਥੱਲੇ ਰੇੜੀ ਮਾਰਿਆ ਓਏ।
ਓਏ ਓਏ ਚਿਕਨ ਰਹਿ ਗਿਆ ਆਪਣਾ। ਉਹ ਖੜ ਜਾ। ਆ ਦੇਖੋ, ਚਿਕਨ ਨਾਲ ਹੀ ਬਾਗਾ ਜੀ ਆਪਣਾ ਗੱਡੀ 'ਚ।
ਲਿਆ।
ਲੈ ਧੋ ਕੇ।
ਧੋਣਾ ਮੈਂ ਉਰੇ।
ਉਹ ਲਿਆ ਇਹਨੂੰ ਧੋ ਕੇ ਸਮਾਰ ਕੇ। ਉਹ ਕਾਹਨੂੰ ਤੋਂ ਨਾ ਵੀਡੀਓ ਬਣਾ ਧੋਂਦੇ ਦੀ। ਇੱਥੋਂ ਹੀ ਬਣਾ, ਦੂਰੋਂ ਜੀ। ਬਸ ਠੀਕ ਆ, ਖੜ ਜਾ। ਹਾਂ। ਉਹ ਮੈਂ ਆ ਹਲਵਾਈ, ਇੱਧਰ ਕਰ। ਮੈਂ ਹੁਣ ਬਣਾ ਹਲਵਾਈ, ਇਹ ਬਣੇ ਹੋਏ ਨੇ ਕਸਾਈ, ਇਹਨਾਂ ਨੇ ਲਿਆਂਦਾ ਵੱਢ ਕੇ।
ਬਹੁਤ ਵਧੀਆ ਬਣਾ ਰਹੇ ਨੇ ਤੁਸੀਂ।
ਹਾਂ, ਬਣਾ ਤਾਂ ਰਹੀ, ਮੈਨੂੰ ਦਿਸ ਹੀ ਰਿਹਾ ਕੁਝ ਵਿੱਚ। ਕੈਮਰਾ ਜੀ ਥੱਲੇ ਕਰੋ, ਕੈਮਰਾਮੈਨ।
ਮੇਰੀ ਗੱਲ ਸੁਣ, ਦਾ ਲੇਟ ਤਾਂ ਪੈਂਦੀ ਨਹੀਂ।
ਹਾਂ, ਠੀਕ ਆ।
ਆ ਦੇਖੋ ਜੀ, ਇੱਧਰ ਮੰਚ ਤੇ ਤਿਆਰ ਹੁੰਦਾ।
ਹਾਂ, ਇਹ ਪਹਿਲਵਾਨਾਂ ਵਾਸਤੇ ਆ ਖੜਾ ਪਹਿਲਵਾਨ, ਸਤਿਗੁਰ ਪਹਿਲਵਾਨ, ਇੱਧਰ ਕਰ ਵੀਡੀਓ।
ਇੱਧਰ ਖੜਾ।
ਇਹਦੇ ਵਿੱਚ ਮਸਾਲੇ ਕਿਹੜੇ ਕਿਹੜੇ ਪਾਉਣੇ ਨੇ ਜੀ?
ਇਹ ਤੇ ਜੀ ਬਣਾਉ ਨਹੀਂ ਪਤਾ ਸਾਨੂੰ ਪਏ ਨੇ। ਉਹ ਲਾਈਟ ਬੰਦ ਕਰਤੀ ਉਹ ਬਾਹਰਲੀ ਕਿਸੇ ਨੇ, ਉਹ ਲਾਈਟ ਬੰਦ ਕਰਤੀ ਆ।
ਇੱਧਰ ਸਾਡੇ ਪ੍ਰਧਾਨ ਸਾਹਿਬ ਖੜੇ ਨੇ।
ਮਸਾਲੇ ਤੇ ਪਹਾੜੀ ਮਸਾਲੇ ਪੈਣਗੇ ਜੀ।
ਇੱਧਰ ਤੋਂ ਸਤਿਗੁਰ ਸਾਹਿਬ ਖੜੇ।
ਹਾਂ। ਜਿਹੜਾ ਮਿਰਚ ਪਊ ਉਹ ਹਿਮਾਚਲ ਦੀ ਪਊ।
ਕੇਸਰੀ ਉਹ ਕੀ ਕਹਿੰਦੇ ਨੇ ਉਹ ਭੈਣ
ਆਹ ਪੀਸ ਹੈ।
ਯਾਰ, ਚਾਟ ਮਸਾਲਾ ਨਹੀਂ ਪਾਉਣਾ?
ਹਾਂ, ਚਲਾ ਜੀ ਪਾ ਦਈਏ ਜੀ।
ਮੇਰੀ ਗੱਲ ਸੁਣ।
ਹੈ।
ਤੋੜ ਕੇ ਪਾਵਾਂ ਸਮਾਨ ਛੱਟਾ ਚ।
ਇਹਦੇ ਨਾਲ ਗਰਮੈਸ਼ ਰਹਿੰਦੀ ਹੈ ਜੀ।
ਇਹ ਬ- ਇਹ
ਓਏ, ਕੀ ਆ ਇਹ?
ਚਾਟ ਮਸਾਲਾ ਇਹਦਾ।
ਇਹ ਆ ਜੀ ਚਾਟ ਮਸਾਲਾ, ਇੱਧਰ ਦਿਖਾ।
ਓਏ ਨਾ ਬਾਈ।
ਉਹ ਖੜ ਜਾ, ਪੁੱਠਾ ਦਿਖਾ ਦੇ।
ਸਭ ਤੋਂ ਕਮਜ਼ੋਰ
ਚਾਟ ਮਸਾਲਾ। ਓਹੋ, ਖੜ ਜਾ, ਖੁੱਲਾ ਪਿਆ।
ਮੁਰਗਾ ਇਹਨਾਂ ਵਾਸਤੇ ਬਣਾਣਾ ਜੀ, ਸਭ ਤੋਂ ਕਮਜ਼ੋਰ ਸਰੀਰ ਇਹਨਾਂ ਦਾ, ਤਾਂ ਸਰੀਰ ਤਕੜਾ ਕਰਨ ਵਾਸਤੇ ਦੋ ਤਿੰਨ ਕਿਲੋ, ਦੋ ਕਿਲੋ, ਦੋ ਕਿਲੋ ਕਮ- ਮੁਰਗਾ ਬਣਾ ਰਹੇ ਜੀ ਇਹਨਾਂ ਵਾਸਤੇ।
ਇਹਦੇ ਵਿੱਚ ਬਹੁਤ
ਸਰੀਰ ਸਰੀਰ ਤਕੜਾ ਹੋ ਜੂ।
ਬਾਤ ਹੋਈ।
ਬਹੁਤ
ਉਹ ਖਰਚਾ, ਤੈਨੂੰ ਕੀ ਪਤਾ?
ਉਹ ਜ਼ਿਆਦਾ ਵਧੀਆ ਨਹੀਂ ਹੁੰਦਾ ਨਾ ਉੱਪਰ ਛੜਕਣਾ।
ਫਿਰ ਉਹੀ ਲਿਆ ਕੇ ਸਿੱਟਤਾ, ਜਲੂਸ ਕੱਢ ਰਿਹਾ ਤੂੰ ਮੇਰਾ।
ਦੇਖਣਗੇ ਲੋਕ, ਭਾਵੇਂ ਗੱਲ ਸੱਚੀ ਗੱਲ ਹੈ।
ਬਹੁਤ ਭਸਮਾਂ ਪੈ ਰਹੀਆਂ ਇਹਦੇ ਵਿੱਚ।
ਜੇ ਬਹੁਤ ਜ਼ਿਆਦਾ ਪੁੱਛੋ ਨਾ ਜੀ ਕੁਛ, ਭੱਜ ਮੈਂ ਮੁੱਕ ਗਈਆਂ ਦੁਨੀਆ ਤੇ।
ਇੱਧਰ ਸਾਡੇ ਹਲਵਾਈ ਸਾਹਿਬ ਲੱਗੇ ਹੋਏ ਨੇ।
ਕੈਮਰਾਮੈਨ
ਇੱਧਰ ਕੋਣੇ
ਮਿਰਚ ਥੋੜੀ ਪਈ।
ਥੋੜਾ ਜਿਹਾ ਜਵਾਬ
ਕੈਮਰਾਮੈਨ, ਮਸਾਲਾ ਪਾਤਾ, ਹੁਣ ਆਪਾਂ ਪਾ ਰਹੇ ਮਿਰਚ।
ਆ ਬੂੰਦੀ ਨੂੰ ਦ- ਜਵਾਬ ਦੇਗਾ ਦਹੀਂ ਨੂੰ।
ਉਹ ਜ਼ਿਆਦੇ ਆ ਪਰ ਰੰਗ ਥੋੜੀ ਕਰ।
ਭੈਣ ਅੰਦਰ ਖਾਣਾ ਨਹੀਂ ਫਾਇਦਾ ਕੀ ਕਰਨਾ ਯਾਰ।
ਜ਼ਿਆਦੇ ਆ ਯਾਰ ਇੰਨੀ।
ਉਹ ਖੜ ਜਾ, ਤੈਨੂੰ ਕੀ ਪਤਾ ਹਲਵਾਈ ਕ- ਕਦੇ ਕਰਾਣਾ ਕੋਰਸ ਬਸ। ਇਹ ਆ ਜੀ ਨੂਣ, ਇੱਧਰ ਕਰ ਕੈਮਰਾਮੈਨ।
ਨਮਕ।
ਨਮਕ ਹੁੰਦਾ।
ਓਏ
ਬਹੁਤ ਆ ਯਾਰ, ਬਹੁਤ ਆ, ਉਹ ਬਹੁਤ ਆ।
ਉਹਦਾ ਬਾਅਦ ਚ ਪੈ ਜੂ।
ਉਹ ਖੜ ਜਾ।
ਉਹ ਆ ਗਿਆ, ਉਹ ਵੱਡਾ ਹਲਵਾਈ ਤਾਂ ਹੁਣ
ਆ ਕੀ ਆ ਜੀ?
ਉਹ ਆ ਗਿਆ ਵੱਡਾ ਹਲਵਾਈ।
ਵੱਡਾ।
ਇਹ ਆ ਹਲਦੀ, ਜਾਂ ਬਾਲੀ ਨਾ ਕਰੋ ਜਲਦੀ। ਹਾਂ।
ਗਾਲੀ ਨਾ ਕਰੂੰਗਾ।
ਆਏ ਆ ਚਿਕਨ ਬਣਾਉਣ ਵਾਸਤੇ।
ਹਲਦੀ ਦਾ ਹੋਰ ਪਾੜਾ ਪੂਰਾ।
ਉਹ ਬਸ।
ਬਸ ਹੋ ਗਿਆ ਸਾਰਾ ਕੁਝ।
ਪਤੀਲਾ ਨਾ ਮੱਥੇ ਜਾਈ।
ਇੱਧਰ ਜੀ।
ਪਾਤਾ ਇਹਦਾ ਪਹਿਲਾਂ।
ਦਹੀਂ ਲੈ ਵਾ।
ਇੱਧਰ ਆ ਵੱਡੇ ਹਲਵਾਈ ਜੀ ਪਹੁੰਚ ਚੁੱਕੇ ਨੇ ਜੀ ਹੁਣ।
ਉਹ ਦਹੀਂ ਲੈ ਯਾਰ।
ਇੱਧਰ ਜਾ, ਵੀਡੀਓ ਨੈਟ ਤੇ ਚੱਲ ਰਹੀ ਆਪਣੀ। ਇਹ ਵੱਡੇ ਹਲਵਾਈ ਜੀ ਪਹੁੰਚ ਚੁੱਕੇ ਨੇ।
ਹਲਵਾਈ।
ਇਹ ਹੁਣ ਮੀਟ ਵਧੀਆ ਬਣਾਉਣਗੇ ਰੋਸਟਡ।
ਰੋਸਟਡ ਤਾਂ ਬਣਾਉਣਗੇ।
ਨਹੀਂ, ਮੈਂ ਨਹੀਂ ਕਹਿੰਦਾ ਕਿਤੇ ਆਪਣਾ ਤੇ ਨਾ।
ਜਿਹੜੇ ਹਿਸਾਬ ਨਾਲ ਓਏ ਦਹੀਂ ਲਿਆ।
ਦਹੀਂ ਹੈਗੀ ਨਹੀਂ।
ਉਹ ਬੂੰਦੀ ਜੀ ਕਿੱਥੇ?
ਹੈਗੀ ਨਹੀਂ।
ਜਮੀ ਨਹੀਂ ਪਈ।
ਉਹ ਪਈ ਹੋ ਪਈ ਹੋਈ ਯਾਰ, ਉਹ ਹੋਈ ਜਾਂਦੇ ਨੇ।
ਹੈਗੀ ਨਹੀਂ, ਉਹ ਜਾ ਕੇ।
ਯਾਰ ਜਲੂਸ ਨਿਕਲ ਆਪਣੇ ਚਿਕਨ ਦਾ।
ਉਹ ਪਈ।
ਉਹ ਦੇਖ ਕੇ ਆ ਯਾਰ, ਇੱਧਰ ਬੜਾ ਮਾਮੇ ਹੁਰੀ ਆ ਕੇ ਵੀਡੀਓ ਬਣਾ।
ਆ ਗਿਆ ਜੀ ਹਲਵਾਈ ਇੱਕ ਜੀ ਪਹੁੰਚ ਗਿਆ ਜੀ, ਹਲਵਾਈ ਪਹੁੰਚੇ ਜੀ।
ਵੀਡੀਓ ਦੇਖੋ ਚੱਲ ਰਹੀ ਆ ਨੈਟ ਤੇ।
ਇੱਧਰ ਜੀ ਆ ਵੱਡੇ ਹਲਵਾਈ ਜੀ ਪਹੁੰਚ ਚੁੱਕੇ ਨੇ ਜੀ ਇਹ। ਉਹ ਤਾਂ ਵੱਡੇ ਹਲਵਾਈ ਜੀ ਦੀ ਵੀਡੀਓ ਬਣਾਓ, ਵੱਡੇ ਹਲਵਾਈ।
ਹੈਂ?
ਨਾਲ ਹੀ ਨਾ ਲੱਗ ਜੇ।
ਹਾਂ, ਮੇਰੇ ਕੋਲ ਭੱਜ ਹੜੋ ਦਾ ਉਹ ਤਾਂ ਫਿਰਦਾ ਭੱਜਾ।
ਹਾਂ, ਕਿਤੇ ਨਾਲ ਹੀ ਲੱਗ ਜੇ।
ਆਦਰ ਵੀ ਖਾਣੇ ਰੋਟੀ ਕਰਨੇ।
ਓਏ ਨਾਜਰ ਨੇ ਤਾਂ ਖਾਣੀ ਆ, ਦਹੀਂ ਤਾਂ ਲਿਆਓ ਜੱਗ ਭਰ ਕੇ।
ਦਹੀਂ ਕਿਆ ਨਹੀਂ ਤਾਂ ਦਹੀਂ ਥੋੜੂ ਕੋਈ।
ਦਹੀਂ
ਮੀਟਾ ਪਿਆ।
ਓਏ ਦਹੀਂ ਲਿਆਓ ਜਾ ਮਾਮੇ, ਦਹੀਂ ਲਿਆ ਭਰ ਕੇ ਜਾ।
ਉਹ ਪ੍ਰਧਾਨ ਉਧਰ ਪ੍ਰਧਾਨ ਮੀਟ ਫਿੱਟੇ ਚ ਯਾਰ।
ਹੈ?
ਮੀਟ ਫਿੱਟੇ ਚ।
ਖੜ ਜਾ, ਦਹੀਂ ਲਈਏ।
ਨਾ ਨਾ, ਛੱਡ ਦੇ।
ਦਹੀਂ ਨਾ ਲਈ ਦਹੀਂ।
ਓਏ ਉਹ ਪਈਆ ਯਾਰ ਅੰਦਰ। ਉਹ ਲਿਆ ਨੀ ਤੂੰ ਓਏ।
ਖਾ ਕੇ ਆਉਣਾ ਇੱਕ ਮਿੰਟ ਇਧਰ ਪੁੱਤ।
ਕੈਮਰਾਮੈਨ ਹੈ, ਛੱਡ ਦੇ, ਛੱਡ ਦੇ ਦਹੀਂ ਦੇ। ਹਾਂ, ਇੱਧਰ ਕਰੋ ਜੀ ਕੈਮਰਾਮੈਨ।
ਦੇਖਾ ਪਤਾ।
ਇਹਦੇ ਵਿੱਚ ਕੱਲੀ ਦਹੀਂ ਦੇ ਵੀਹ ਕਿਲੋ, ਵੀਹ ਕਿਲੋ ਦਹੀਂ ਜੀ।
ਹਾਂ। ਲੈ ਓਏ, ਕਮਾਲ ਕਰਤੀ ਤੇ ਤਾਂ।
ਵੀਹ ਕਿਲੋ ਦਹੀਂ।
ਪੂਜਾ ਨਹੀਂ। ਇੱਧਰ ਕਰੋ ਜੀ, ਇਹ ਪੈ ਰਹੀ ਆ ਦਹੀਂ।
ਇਹ ਦਹੀਂ ਆ, ਇਹ ਪਾਣੀ ਪਾ ਲੈ।
ਬਸ ਬਸ।
ਉਹ ਜਲੂਸ ਕਰਤਾ ਪਾ, ਉਹ ਚਿਕਨ ਪਾ ਚ, ਉਹ ਚਿਕਨ ਪਾ ਦੇ ਇੱਧਰ ਕਰ।
ਉਹ ਦਹੀਂ ਦਾ ਤੱਤੀ ਕਰਦੇ।
ਉਹ ਖੜ ਜਾ ਤੂੰ ਯਾਰ, ਇੱਧਰ ਕਰੋ ਜੀ।
ਅੱਜ
ਹਾਂ, ਪਵਾਤਾ ਯਾਰ, ਇਹ ਚ ਜਲੂਸ ਕੱਢਤਾ।
ਮੇਰੇ ਵੀਡੀਓ।
ਉਹ ਇਹਨੂੰ ਤੂੰ ਪਾ ਓਏ, ਵੀਡੀਓ ਬਣਾ ਇੱਧਰ ਯਾਰ, ਇਹਨੂੰ ਹਲਵਾਈ ਨੂੰ ਪਵਾ ਰਿਹਾ ਮੈਂ, ਜਲੂਸ ਕੱਢ ਰਿਹਾ। ਇੱਧਰ ਕਰੋ ਜੀ, ਇੱਧਰ ਕਰੋ ਕੈਮਰਾਮੈਨ ਸਾਹਿਬ।
ਕੱਟ ਤੇ ਕਰੋ।
ਉਹ ਬੱਕਰਾ ਵੱਡੀ ਲੱਗਦਾ।
ਹੈਂ? ਓਏ ਐ ਹੌਲੀ ਹੌਲੀ ਪਾਈ।
ਓਏ ਆਹ ਦੇ ਪਿਆ ਇੱਧਰ।
ਦੇਖ ਸਕਦੇ ਹੋ।
ਕੱਢ ਲੈ।
ਹਾਂ, ਚਿਕਨ ਪੈ ਰਿਹਾ। ਉਹ ਤੂੰ ਛੱਟੇ ਕਿਉਂ ਪਾਈਆਂ ਨੂੰ ਉੱਤੇ? ਇੱਧਰ ਕਰ ਕੈਮਰਾ ਬਣਾ, ਛੱਟੇ ਪਾ ਰਹੇ ਨੂੰ ਭੋਰਾ ਚੱਜ ਨਹੀਂ ਹੈਗਾ ਤੇਰਾ। ਹੌਲੀ ਹੌਲੀ ਓਏ, ਹੌਲੀ। ਹਾਂ।
ਹੌਲੀ ਛੱਟ।
ਇੱਥੇ ਹੱਡਾ ਰੋੜ ਕੇ ਪੜ ਲੈਣਾ ਹੈ।
ਨਾਲੇ ਭਾਵੇਂ ਤਾਂ ਕਿਸੇ ਕੱਟਾ ਕੁੱਟਾ ਮਰੇ ਨੀ ਉਹਰੇ ਖੜਾ ਲੈ ਬੰਦਾ ਆਪਣਾ।
ਹਾਂ, ਹੱਡਾ ਜੀ ਕੱਢ ਲੈਣਾ।
ਉਰੇ ਖੜਾ ਨੰਗਾ ਆਪਣਾ
ਪਾ ਦੇ ਹੋਰ।
ਉਸ ਤੋਂ ਬਾਅਦ ਇਹ ਖਤਮ ਤਾਂ ਹੋ ਗਿਆ।
ਫਿਰ ਉਹੀ ਐਡਾ ਐਡਾ ਪ੍ਰੋਗਰਾਮ ਦੀ ਚਿਕਨ।
ਪਾ ਦੇ ਪਾਣੀ ਜਾਂ ਵਿੱਚ ਹੀ ਪਾ ਦੇ।
ਉਹ ਕਾਣੂ ਪਾ ਦੇ ਲਹੂ ਇੱਥੇ ਦੇਖ ਚਿਕਨ ਹੈਗਾ।
ਨਾ, ਨਾ। ਉਹ ਵਿੱਚ ਹੀ ਪਾ।
ਜਾਂ ਪਹਿਲਾਂ ਡੋਲ ਕੇ ਇਹਨੂੰ ਕੁੱਤੇ ਨੂੰ ਪਾਇਆ।
ਉਹ ਨਹੀਂ।
ਉਹ ਨਹੀਂ ਜਾਣ, ਇੱਥੇ ਜਾਣ ਨੂੰ ਪਰ ਕਰ।
ਉਹ ਨਹੀਂ, ਵਿੱਚ ਪਾ ਉਹਨੂੰ ਤੜਕੇ ਚ ਪਾ।
ਉਹ ਵਿੱਚ ਪਾਇਆ ਇਹਦੇ ਲਿਆ ਕੇ ਪਾਣੀ ਬਾਲਟੀ।
ਅਰੇ ਵਾਹ, ਵਿੱਚ ਆਹੀ।
ਆਹੀ ਲੈ।
ਉਹਦਾ ਜਾਪਾ ਦਾ ਜ਼ਮੀਨ ਨਸ਼ਾ ਅਹ ਜਿਹੜਾ ਇਹਦੇ ਤੇਰੀ ਉਹਦਾ ਭੈਣ ਤੇ
ਜਿਹੜਾ ਨਸ਼ਾ।
ਉਹ
ਉਹਦਾ ਜ਼ਮੀਨ ਯਾਰ ਪੱਟੀ ਮੇਚ ਕਰਤੀ।
ਮੇਰੀ ਗੱਲ ਪਤਾ ਇਹਦੇ ਵਿੱਚ ਪਾਣੀ ਨਾ ਪਾਈ ਬਸ ਐਂ।
ਖੜ ਜਾ, ਖੜ ਜਾ, ਦੇਖਦਾ ਜਾ।
ਨਾ ਮਤਲਬ
ਐਂ ਕਹੇਗਾ ਬਾਈ ਮੈਂ।
ਇਹ ਕਹਿੰਦਾ ਇਹ ਕਹਿੰਦਾ ਬੱਸਾਂ ਮਰਿਆ ਜੀ ਅੱਜ, ਕਹਿੰਦਾ ਬੱਸਾਂ ਲੈ ਕੇ
ਬਣਾਓ। ਹਾਂ, ਕੋਈ ਨਾ, ਕੱਲ ਨੂੰ
ਪਾਣੀ ਨਾ ਪਾਈ, ਪਾਣੀ ਨਾ।
ਲੜ ਲਾ ਲੜ ਲੜ।
ਉਹਦਾ ਜਿਹੜਾ ਉਹਦਾ ਚਾਚੀ ਜਿਹੜਾ ਇਹਦਾ ਅਸਰ ਦੀ ਉਹਦਾ ਨਾਲੇ
ਖੜ ਜਾ, ਖੜ ਜਾ, ਅਜੇ ਰੱਜੇ ਜਾਣ ਦੇ।
ਇਹ ਤਰੀਆ ਪਾਣਾ ਮੇਰੇ ਤਰੀਆ ਹੈ ਨਹੀਂ ਜੋ।
ਓਏ
ਤਰੀ ਦੂਰ ਤਾਂ ਹੈ ਨਹੀਂ।
ਉਹ ਬਾਲਟੀ।
ਤਰੀ ਤਰੀ ਵਾਲਾ ਥੋੜਾ।
ਉਹ ਤਰੀ ਦਾ ਨਾਲੇ ਚ ਬਾਜੀ।
ਤੇਰੀ ਦਾ ਡੋਲ ਦੀ ਜਾਨੇ।
ਮੇਰੇ ਸਾਹ ਰੋਟੀ ਖਾਣਾ ਖਾਵਾਂਗੇ।
ਆ ਯਾਰ।
ਬਣਾਵਾਂਗੇ।
ਤਰੀ ਦੇਖੀ ਤੂੰ ਕਿਵੇਂ ਬਣਦੀ ਐ, ਇੱਥੇ ਤੱਕ ਬਣਦੀ ਐ ਤਰੀ।
ਲਾ ਮੈਂ ਆਇਆ।
ਕੋਈ ਐ ਨਾ ਕਹਦੇ, ਐ ਕਹਿ।
ਨਹੀਂ, ਉਹਦੇ ਨਾਲ ਦਾ ਤਰੀ ਦੋ ਦੋ ਸਵਾਦ ਪਾ।
ਉਹੀ ਕਰਤਾ ਓਏ। ਹਾਂ ਓਏ। ਚਾਬੀ ਨੂੰ ਰਾਹ ਤੋਂ ਫਿਰ ਇਹਨੂੰ ਉਹਦੇ ਨਾਲ ਦੇਖਿਆ ਕਾਕਾ ਪਿਆ।
ਤੂੰ ਮੈਨੂੰ ਦਿਖਿਆ ਨਹੀਂ, ਤੇਰੇ ਘਰ ਦੇ ਬੈਠੇ ਸੀਗੇ। ਮਾਂ ਮਾਸੀ ਉਹ ਆਊਗਾ ਗੁਰਦਰਸ਼ਨ, ਮੈਂ ਤੁਸੀਂ ਇਕੱਠੇ ਜਾਣਗੇ, ਮੈਂ ਤੁਸੀਂ ਉਹ ਨਹੀਂ ਜਾਵੇਗਾ। ਮਾਂ ਮਾਸੀ ਤੂੰ ਆ ਜੀ।
ਉਹ ਖੜ ਜਾ ਯਾਰ, ਪਾਣੀ
ਖੜ ਜਾ ਹਜੇ।
ਦੱਸ
ਇਹਨੂੰ ਹੋ ਹੋ ਜਾਣ ਦੇ।
ਇਹਨੂੰ ਸਿਲੰਡਰ ਨੂੰ ਦਾ ਛੱਡ ਮੜਾ।
ਜਾਣ ਦੋ
ਹੁਣ ਤੂੰ ਮੋਟਰਸਾਈਕਲ ਮੇਰੇ ਨਾਲ ਲੈ ਜਾ।
ਇੱਧਰ ਕਰੋ ਕੈਮਰਾਮੈਨ ਵਿੱਚ।
ਕਿੱਥੇ ਜਾਣਾ?
ਮੇਰੀ ਚਾਬੀ ਮੈਂ ਮੇਰੇ ਘਰ ਨੂੰ ਫੜਾ ਦੀ ਨੇ।
ਇਹ ਪ੍ਰਧਾਨ ਮਾਹੀ।
ਉਹਦਾ ਹੁਣ ਮੈਂ ਤਾਂ ਹੁਣ ਜਦੋਂ ਮਾਂ
ਆਦੀ।
ਇੱਧਰ ਕਰ ਮਾਮੇ ਕੜੀ ਦੱਸ ਰਹੇ।
ਮੈਂ ਚੱਲ ਮੈਂ ਰਹੂੰਗਾ ਇਹਨੂੰ ਭਾਈ
ਇਹ ਪ੍ਰਧਾਨ ਮਾਹੀ ਨੇ ਅੱਜ ਸਾਰਾ ਕੁਝ ਦੱਸ ਰਹੇ ਨੇ ਵੀ ਕਿਵੇਂ ਕਿਹੜੀ ਦਵਾਈ ਕਿਵੇਂ ਬਣਾਉਣੀ
ਤੈਨੂੰ ਚਾਬੀ ਮਿਲਦੀ ਸਵੇਰੇ।
ਦਵਾਈ ਬਣਾਉਣੀ ਆ।
ਇਹਦੇ ਵਾਸਤੇ ਹੀ ਦੋ ਕਿਲੋ ਮੁਰਗਾ ਬਣਾਇਆ ਜੀ, ਇਹ ਸਰੀਰ ਬੜਾ ਕਮਜ਼ੋਰ ਆ ਜੀ ਇਹਦਾ।
ਹਾਂ।
ਜ਼ੋਰ ਬਾਲਾ ਸੀਗਾ ਜੀ।
ਤੇ ਪਸਨਾ ਬਹੁਤ ਪਈ ਹੈ।
ਤੜਕੇ ਨੂੰ ਪੱਟ ਪੜਨ ਲਾ ਦਾਂਗੇ।
ਤੜਕੇ ਤੜਕੇ ਨੂੰ ਕਹਿੰਦੇ ਨੇ ਜੀ।
ਤੜਕੇ ਨੂੰ ਪੱਟ ਪੜਨ ਲਾ ਦਾਂਗੇ, ਦੇਖਦੇ ਜਾਓ।
ਸਵੇਰ ਨੂੰ ਕਹਿੰਦੇ ਨੇ। ਪਤਾ ਨਹੀਂ ਕੀ ਲਿਆਏ ਨੇ ਜੀ ਇਹ, ਹੁਣ ਮੈਂ ਵੀ ਕਹਿ ਦੇਣਾ ਫਿਰ।
ਐ ਨਾ ਕਹੀ ਉਹਦਾ ਪਤੀ ਆ ਮੁਰਗਾ ਪੱਟ।
ਮੈਂ ਵੀ ਕਹਿ
ਪਾਦਾ ਪਾਣੀ।
ਉਹ ਖਰਚਾ ਤੂੰ ਪਾਣੀ ਉਹੀ ਭੱਠੀਆਂ ਚ ਪਾ ਦੇ ਪਾਣੀ।
ਪਾਣਾ ਪਾਣੀ।
ਅੱਧਾ ਘੰਟਾ ਇਹਨਾਂ ਨੂੰ ਬੁੱਕ ਕੇ ਮੱਚ ਜੂ ਪਰ।
ਨਾ ਨਾ, ਮੱਚਦਾ ਨਹੀਂ।
ਬਾਹਰ ਟਾਈਮ
ਮਹਾ ਅੱਧਾ ਘੰਟਾ ਤੂੰ ਦੇਖੀ।
ਮੁਰਗਾ ਆਲੂ ਦੇ
ਆਲੂ ਪਾਣੀ ਬਹੁਤ ਨਾ ਨਿਕਲਣਾ ਵਿੱਚ।
ਪਾਣੀ ਨਹੀਂ ਹੈਗਾ ਇਹਦਾ ਇਹਦਾ ਤੇ ਘਿਓ ਪਾਇਆ ਹੋਇਆ।
ਵਿੱਚ ਹੀ ਨਹੀਂ ਇਹਦੇ
ਇਹਦੇ ਵਿੱਚ ਨਹੀਂ ਤਾਂ ਆਪਣੇ ਹਿਸਾਬ ਨਾਲ ਉਹਨਾਂ ਕੁ ਪਾਣੀ ਪਾ ਦੇ। ਐ ਮਾਰ ਮਾਰਨਾ ਮੀਟ ਜੇ ਸਹੀ ਬਣਾਉਣਾ।
ਬਣ ਗਿਆ ਲਾਹੂ।
ਕੀ?
ਉਹਦਾ ਮਨ ਤੋਂ ਪਹਿਲੀ ਬੈਠੇ ਸੀ
ਤੜਕੇ ਲੱਗਾ ਹੈਗਾ।
ਮੈਂ ਬਣਨ ਤੋਂ ਪਹਿਲਾਂ ਹੀ ਲਪੇਟ ਦਾਂਗੇ ਮਾਮਾ ਕਹਿੰਦਾ।
ਹੋਰ ਹਾਂ, ਜਿਹੜੀ ਆ ਕਾਲੀ ਕਾਲੀ ਜੀ ਇਹਦੇ
ਉੱਧਰ ਦੇਖ, ਉੱਧਰ ਦੇਖ ਕੇ ਲਿਆ ਉੱਧਰ।
ਕਿਹੜੀ ਆ?
ਨਾ ਨਾ।
ਹਾਂ।
ਹਾਂ ਹਾਂ।
ਨਾ ਨਾ।
ਇਹ ਕਲੇਜੀ ਆ ਫੜਾ।
ਆ ਫਿਰਦੀ ਹੈ ਭੱਜੀ।
ਇਹ ਨਹੀਂ ਬਣੀ ਹੋਣੀ।
ਓਏ ਆ ਫਿਰਦੀ ਹੈ ਭੱਜੀ, ਆ ਫਿਰਦੀ ਹੈ ਪ੍ਰਧਾਨ, ਆ ਫਿਰਦੀ ਹੈ ਭੱਜੀ, ਇਹਨੂੰ ਆਈ ਫੜਾ ਲਾ।
ਇਹ
ਇਹ ਪਾ ਦੇ, ਇਹ ਪਾ ਦੇ, ਇਹ ਪਾ ਦੇ, ਇਹ ਪਾ ਦੇ।
ਤੋੜ ਕੇ ਦੇਖ ਲੈ, ਤੋੜ ਕੇ ਦੇਖ ਲੈ, ਤੋੜ ਕੇ ਦੇਖ ਲੈ ਇਹਨੂੰ।
ਬਸ ਇਹ
ਕੀ ਪਤਾ।
ਪਾਣੀ
ਹੋਰ ਸਿੱਟ ਦੇ ਪੰਜ।
ਤੋੜ ਕੇ ਦੇਖ ਲੈ ਓਏ, ਇੰਨੀ ਗੱਲ ਹੈ।
ਦਹੀਂ ਵਾਲਾ ਪੀਸ, ਉਹ ਦਹੀਂ ਵਾਲਾ ਪੀਸ ਹੈ, ਉਹ ਦਹੀਂ ਆ ਓਏ ਹੋਰ ਪਾ ਦੇ।
ਉਹ ਨਹੀਂ ਹੈਗੀ।
ਕੈਮਰਾ ਇੱਧਰ ਕਰਕੇ ਲੜਦਾ।
ਖਾਊ ਯਾਰ ਇਹ।
ਉਹ ਕੱਚਾ ਦਾ ਮੈਨੂੰ ਐ ਖਾਏਗਾ ਤੂੰ?
ਉਹ ਤਾਂ ਉਹ ਭਾਜੀ ਯਾਰ।
ਸ਼ੇਰ ਬੰਦੇ ਨੇ ਜੀ ਕੱਚਾ ਮਾਸ ਖਾਂਦੇ ਨੇ, ਇੱਧਰ ਕਰ।
ਹੋਰ ਨਾ ਪਾ ਦੇਣਾ, ਦੋ ਪੀਸ।
ਕੱਟ ਕੇ ਦੇਖ, ਕੱਟ ਕੇ ਦੇਖ।
ਪਾਣੀ ਪਾਓ, ਪਾਣੀ ਪਾ ਰਹੇ ਜਲਦੀ ਫਟਾਫਟ।
ਓਏ ਹੈਡ ਸਾਹਿਬ ਨੂੰ, ਹੈਡ ਸਾਹਿਬ ਨੂੰ।
ਓਏ ਹੋਰ ਪਾ ਓਏ ਓਏ ਹੋਰ ਪਾ ਦੇ।
ਹਲੇ ਰੇ ਹੋਰ ਕੱਚਾ।
ਮੋਟਾ ਹੈਗਾ ਇਹ।
ਤੇਰੇ ਪਾਪੇ ਦਿਖਾ।
ਬਸ ਬਸ।
ਬਸ ਬਹੁਤ ਆ ਭਾਈ।
ਹਾਂ, ਬਹੁਤ ਆ ਹੁਣ
ਬਸ ਭਾਈ ਭਾਈ ਤੂੰ ਓਏ ਕੌਰੀ ਤੇਰੇ ਪਾਪੇ ਦਿਖਾ।
ਹਲੇ ਕਿੱਥੇ ਬਣ ਗਿਆ? ਹਾਲ ਤਾਂ ਪਾਣੀ ਨਹੀਂ ਪਾਇਆ।
ਉਹ ਲਈ ਬੱਟੇ।
ਓਏ ਤਾਂ ਉਹ ਕਲੇਜੀ ਜੀ ਦੀ ਯਾਰ।
ਕਰਨ ਨੂੰ ਖਵਾ ਮਾੜੀ ਵੀ।
ਓਏ ਉਹ ਤਾਂ ਚਾਹੇ ਮੁਰਗੇ ਚੋਂ ਕੱਢ ਕੇ
ਕੱਚਾ ਮਾਸ ਖਾ ਰਹੇ ਨੇ, ਇੱਧਰ ਦਿਖਾਓ, ਕੱਚਾ ਮਾਸ ਖਾ ਰਹੇ ਨੇ। ਓਏ ਕੀ ਕਰਨਾ? ਹਾਂ,
ਕੀ ਕਰ ਹੁਣ?
ਅਸੀਂ ਕੱਚਾ ਮਾਸ ਖਾ ਕੇ ਦੁਬਾਰੇ
ਇਹਦਾ ਪੋਟਾ ਜਿਹਾ ਨਹੀਂ ਹੁੰਦਾ ਜਿਹਦੇ ਮੀਂਗਣਾ ਜਿਹੀਆਂ ਕੱਢਦੇ ਨੇ।
ਓਏ ਇਹਨੂੰ ਪਰਾਂ ਛੱਡ ਓਏ। ਉਹ ਪਏ ਕੀ ਕਰੇ ਨਾ, ਕੱਚੇ ਖਵਾਈ ਨਾ।
ਓਏ ਇਹਦਾ ਚਾਹੇ ਤੂੰ ਮੁਰਗੇ ਚੋਂ ਕੱਢ ਕੇ ਖਾ ਲੈ।
ਅੱਛਾ।
ਨਾ ਬੜਾ।
ਨਾ, ਮੈਂ ਨਹੀਂ ਖਾਂਦਾ ਕੱਚਾ, ਮੈਂ ਨਹੀਂ ਖਾਂਦਾ ਕੱਚਾ, ਮੈਂ ਤਾਂ ਖਾਂਦਾ ਨਹੀਂ।
ਲੈ ਮੈਂ ਖਾਂਦਾ ਤੈਨੂੰ ਪਹਿਲਾਂ।
ਨਾ ਨਾ, ਮੈਂ ਨਹੀਂ ਖਾਂਦਾ, ਮੈਂ ਤਾਂ ਵਧੀਆ ਲੱਗਦਾ ਮੂੰਗਫਲੀ।
ਚੱਬ ਜਾ ਭਾਈ, ਚੱਬ ਜਾ, ਨਹੀਂ ਚੱਬ ਜਾ।
ਹੈਡ ਸਾਹਿਬ ਨੂੰ ਦਿਖਾ ਲਾ, ਹੈਡ ਸਾਹਿਬ ਨੂੰ ਦਿਖਾਏ।
ਹੈਡ ਉਹ
ਉਹ ਦਰਸ਼ਨ ਕਿਵੇਂ ਲੋਟ ਆ?
ਕੱਚਾ ਕਿਵੇਂ?
ਕੱਚਾ ਦੇ।
ਕੱਚਾ ਨਹੀਂ।
ਹਾਂਜੀ ਦੇ ਕੱਚਾ ਦੇ।
ਆ ਦੇ ਆਟਾ ਗੋਲ ਪ੍ਰਧਾਨ।
ਹੁਣ ਪਾਣੀ ਪਾਤਾ, ਹੁਣ ਢੱਕ ਦੇ।
ਲੂਣ ਮਿਰਚ ਪਾਤਾ।
ਆਟਾ ਕੋਈ ਨੂੰ ਕੈਮਰਾ ਬੰਦ ਕਰ ਰਿਹਾ ਹੁਣ, ਇਹ ਦਿਖਾਉਣਾ ਠਹਿਰ ਕੇ।
ਓਏ ਲੂਣ ਮਿਰਚ
ਹਾਂ, ਇਧਰ ਗਾ ਮਾਮੇ ਦੀ ਵੀਡੀਓ ਓਏ। ਹਾਂ।
ਇਹ ਵਾਲਾ
ਮੀਟ ਬਣ ਗਿਆ ਬਹੁਤ ਵਧੀਆ।
ਹਾਂ।
ਦੇ ਕੁੱਤਾ ਬਣ ਲੂ ਇਧਰ।
ਮੇਰੇ ਨਾਲ ਕੋਈ ਘਾਟ ਨਹੀਂ।
ਹਾਂ, ਕੋਈ ਘਾਟ ਨਹੀਂ ਜੀ ਹੁਣ ਚ।
ਕੋਈ ਘਾਟ।
ਉਹ ਘਾਟ ਦਾ ਠੀਕ ਆ। ਓਏ ਓਏ, ਬਾਲਟੀ ਕਿੱਥੇ ਤੇਰੀ ਦੀ? ਤਾਂ ਜਮੀ ਮੜਾ ਜਿਹਾ ਰਹਿ ਗਿਆ।
ਇੱਕ ਬਾਲਟੀ ਹੋਰ ਮਾਰੋ।
ਤੇ ਮਤਲਬ ਟੇਸਟ ਕਰਦੇ ਕਰਦੇ ਹੀ ਖਾ ਗਏ ਬਈ ਅੱਧਾ।
ਰੋਟੀ ਲਾ
ਓਏ ਆ ਗਿਆ ਜੱਟ ਤੂੰ, ਚੱਕ ਲੈ ਨੂੰ। ਓਏ ਉਹ ਜੱਟ ਤੂੰ ਚੁੱਤਾ ਨੂੰ ਪਰਾਂ ਚੱਕਾ।
ਉੱਪਰ ਧਰ ਦੇ ਯਾਰ ਭੱਠੀ ਦੇ ਉੱਪਰ ਪ੍ਰਧਾਨ।
ਪੱਠੀ ਦੇ ਕਾਹਦੇ ਬਸ ਧਰਨ ਉਹਨਾਂ ਨੂੰ ਬੰਦ ਤਾਂ ਗਿਆ ਹੁਣ।
ਹੁਣ ਤਿਆਰ ਆ। ਲਓ ਜੀ, ਬੰਦ ਕਰਤਾ ਹੁਣ ਸਾਰੇ, ਵਧੀਆ ਹੋ ਗਿਆ।
ਉਹ।